ਜਸਟ ਇਮੇਜਿਨ, ਕੁੜੀ ਦੀ ਫੀਲਿੰਗ ਸਮਝਣ ਦੀ ਕੋਸ਼ਿਸ਼ ਕੀਤੀ ਹੈ? ਜਿਹੜਾ ਕਦੀ ਦਿਓਰ ਹੁੰਦਾ ਸੀ ਜਾਂ ਜੇਠ ਹੁੰਦਾ ਸੀਗਾ, ਅੱਜ ਉਹਨੂੰ ਆਪਣਾ ਹਸਬੈਂਡ ਮੰਨਣਾ ਪੈ ਰਿਹਾ। ਕੁੜੀ ਦੇ ਅੰਦਰ ਨਹੀਂ ਕਿਸੇ ਨੇ ਝਾਕ ਕੇ ਦੇਖਿਆ ਵੀ ਬਾਹਰ ਕਿੱਥੇ ਜਾਏਗੀ, ਚੱਲ ਘਰ 'ਚ ਹੀ ਬਿਠਾ ਦਿਓ। ਸੌਖਾ ਹੁੰਦਾ ਆਪਣਾ ਆਦਮੀ ਜਿਹਨਾਂ ਲਾਵਾਂ ਲਿੱਤੀਆਂ ਹੋਣ, ਵਿਆਹ ਕੀਤਾ ਹੋਵੇ, ਜਿਹਦੇ ਨਾਂ ਦਾ ਚੂੜਾ ਪਾਇਆ ਹੋਵੇ, ਉਹ ਦੁਨੀਆ ਤੇ ਚੱਲ ਜਾਵੇ ਤੇ ਨਾਲ ਹੀ ਦੂਜੇ ਬੰਦੇ ਨਾਲ ਬਿਠਾ ਦਿਓ। Is it easy? ਕੋਈ ਗੁੱਡੀ ਨਹੀਂ ਹੈ, ਚਾਬੀ ਦਿੱਤੀ ਤੇ ਚਲੋ ਜੀ ਫੀਲਿੰਗ ਚੇਂਜ ਹੋ ਗਈ ਆ। ਇਨਸਾਨ ਹੈ, ਪਹਿਲਾਂ ਤਾਂ ਇੱਕ ਬੰਦੇ ਦੀਆਂ ਯਾਦਾਂ ਭੁੱਲਣ ਨੂੰ ਟਾਈਮ ਲੱਗਦਾ, ਫਿਰ ਦੂਜੇ ਬੰਦੇ ਦਾ ਰੰਗ ਚੜ੍ਹਨ ਨੂੰ ਟਾਈਮ ਲੱਗਦਾ। ਕੁੜੀਆਂ ਬਾਰੇ ਕੋਈ ਨਹੀਂ ਸੋਚਦਾ।
ਮਤਲਬ ਹੱਲੇ ਵੀ ਹਰ ਮੌਕੇ, ਜਦੋਂ ਮੌਕਾ ਮਿਲਦਾ ਹੈਗਾ, ਬੱਕਰਾ ਜੇ ਬਣੂਗੀ ਕੁੜੀ ਬਣੂਗੀ, ਜੇ ਬੱਕਰਾ ਬਲੀ ਦਾ ਬੱਕਰਾ ਜਿਹਨੂੰ ਕਹਿੰਦੇ ਕੁੜੀ।
ਗਲਤ। ਹਾਂ, ਕੁੜੀ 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 ਬਣਦੀ ਹੈ। ਕੁੜੀਆਂ ਦੀ ਜੂਨ ਪਹਿਲਾਂ ਵੀ ਮਾੜੀ ਸੀ, ਅੱਜ ਵੀ ਮਾੜੀ ਹੈ। ਅਰਦਾਸ ਕਰਦੇ ਹਾਂ ਕਿ ਅੱਗੇ ਨਾ ਮਾੜੀ ਹੋਵੇ। ਤਾਂ ਹੀ ਮੈਂ ਕੁੜੀਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਚਾਰ ਪੈਸੇ ਕਮਾਓ, ਆਪਣੇ ਪੈਰਾਂ 'ਤੇ ਖੜ੍ਹੇ ਹੋਵੋ, ਕਿਸੇ 'ਤੇ ਡਿਪੈਂਡ ਨਾ ਹੋਵੋ। ਜੋ ਤੁਹਾਡਾ ਦਿਲ ਕਰਦਾ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲਓ। ਜੇ ਅੱਜ ਤੁਹਾਡੇ ਕੋਲ ਚਾਰ ਪੈਸੇ ਹੋਣਗੇ, ਤੁਸੀਂ ਜ਼ਿੰਦਗੀ ਦਾ ਫੈਸਲਾ ਲੈ ਸਕਦੇ ਹੋ। ਤੁਹਾਡੇ ਕੋਲ ਪੈਸੇ ਹੀ ਨਹੀਂ ਹੈ, ਤੁਸੀਂ ਆਪਣੇ ਮਾਂ ਪਿਓ ਦੇ, ਘਰ ਵਾਲਿਆਂ ਦੇ ਅਧੀਨ ਹੋ, ਕਿਵੇਂ ਆਪਣੀ ਜ਼ਿੰਦਗੀ ਨੂੰ ਜੀਓਗੇ?
ਕੱਲੀ ਕੁੜੀ ਜਾਂ ਸਿੰਗਲ ਮਦਰ ਜਿਹਨੂੰ ਕਹਿੰਦੇ ਨੇ, ਸੌਖਾ ਜ਼ਿੰਦਗੀ ਕੱਟਣੀ?
ਸੌਖੀ ਹੈ, ਸੌਖੀ ਹੈ। ਫੋਰਨ ਵਿੱਚ ਮੇਰੇ ਕੋਲ ਬਹੁਤ ਸਾਰੇ ਕਲਾਇੰਟਸ ਹੈ ਜਿਹੜੀਆਂ single mothers and they very happy, ਜਿਨ੍ਹਾਂ ਨੇ ਡਿਵੋਰਸ ਵੀ ਦਿੱਤਾ ਆਪਣੇ ਹਸਬੈਂਡ ਨੂੰ, ਹਟਦੇ ਨਹੀਂ ਸੀ ਬਾਹਰ ਜਾਣੋਂ। ਉਹ ਕਹਿੰਦੇ ਨਹੀਂ, ਤੁਹਾਨੂੰ ਪਤਾ ਪਿੱਛੇ ਜੇ ਮੈਂ ਸਰਵੇ ਪੜ੍ਹਦੀ ਸੀਗੀ, ਅਗਰ ਤੁਸੀਂ ਸਰਵੇ ਪੜ੍ਹਦੇ ਹੋ ਨਿਊਜ਼ਪੇਪਰ, ਉਹ ਕਹਿੰਦੇ ਆਉਣ ਵਾਲੇ ਟਾਈਮ 'ਚ ਉਹ ਮੁੰਡੇ ਕੁੜੀਆਂ ਇਹ ਕਹਿ ਰਹੇ ਆ ਬੈਂਗਲੌਰ ਸਾਈਡ ਜਾਂ ਦਿੱਲੀ ਸਾਈਡ ਜਾਂ ਹੈਦਰਾਬਾਦ ਬੰਬੇ ਸਾਈਡ, ਅਸੀਂ ਸਿੰਗਲ ਪੇਰੈਂਟ ਬਣਾਂਗੇ, ਸਾਨੂੰ ਰੋਜ਼ ਦਾ ਕੰਜਰਖਾਨਾ ਨਹੀਂ ਚਾਹੀਦਾ, ਅਸੀਂ ਲੜਾਈਆਂ ਝਗੜੇ ਨਹੀਂ ਕਰਨੇ, ਕੁੜੀ ਬਾਹਰ ਜਾਂਦੀ ਹੈ ਜਾਂ ਬੰਦਾ ਬਾਹਰ ਜਾਂਦਾ ਹੈ, ਅਸੀਂ ਅੱਗੇ ਜਾ ਕੇ ਬੱਚਾ ਅਡੋਪਟ ਕਰ ਲਾਂਗੇ, ਅਸੀਂ ਉਹਦੀ ਪਰਵਰਿਸ਼ ਕਰਾਂਗੇ, ਮੇਡ ਰੱਖ ਲਾਂਗੇ ਜਾਂ ਸਾਡੇ ਮਾਂ ਪਿਓ ਪਾਲ ਦੇਣਗੇ, ਅਸੀਂ ਜੌਬ ਕਰਾਂਗੇ, it's okay. ਲੋਕਾਂ ਨੂੰ ਨਾ ਮੈਂਟਲ ਪੀਸ ਚਾਹੀਦਾ ਬੜਾ। ਨਾਲ ਰਹਿ ਕੇ ਵੀ ਲੜਾਈਆਂ ਝਗੜੇ ਕਲਾ ਕਲੇਸ਼, ਜਨਾਨੀਆਂ ਇਨਸਿਕਿਉਰ ਹੈ, ਬੰਦਾ ਤਾਂ ਨਹੀਂ ਬਾਹਰ ਜਾਂਦਾ ਪਿਆ, ਬੰਦੇ ਇਨਸਿਕਿਉਰ ਹੈ, ਜਨਾਨੀ ਤਾਂ ਨਹੀਂ ਬਾਹਰ ਜਾਂਦੀ ਪਈ। ਉਹ ਜੀਣਾ ਕੋਈ ਜੀਣਾ ਥੋੜ੍ਹੀ ਹੈ।
ਕੈਦ ਹੀ ਆ, ਕੈਦ ਹੀ ਆ
ਤੁਸੀਂ ਮੈਨੂੰ ਦੱਸੋ, ਅੱਜ ਤੁਸੀਂ ਇੱਥੇ ਬੈਠੇ ਇੰਟਰਵਿਊ ਕਰ ਰਹੇ ਹੋ, ਬੈਕ ਆਫ ਮਾਈਂਡ ਤੁਹਾਡੇ ਚੱਲਦਾ ਪਿਆ ਕਿ ਮੇਰੀ ਜਨਾਨੀ ਕਿਤੇ ਬਾਹਰ ਤੇ ਨਹੀਂ ਗਈ, ਜਾਂ ਤੁਹਾਡੀ ਵਾਈਫ ਦੇ ਮਾਈਂਡ 'ਚ ਚੱਲਦਾ ਪਿਆ ਕਿ ਮੇਰਾ ਬੰਦਾ ਤਾਂ ਨਹੀਂ ਕਿਤੇ ਬਾਹਰ ਗਿਆ। ਉਹ ਜੀਣਾ ਤੇ ਕੋਈ ਜੀਣਾ ਨਾ ਨਾ ਹੋਏ। ਇੱਕ ਸਿਕਿਉਰਿਟੀ ਤੁਸੀਂ ਇੱਕ ਦੂਜੇ ਨੂੰ ਨਹੀਂ ਦੇ ਪਾ ਰਹੇ ਹੋ, ਇਨਸਿਕਿਉਰ ਕਰਤਾ ਇੱਕ ਦੂਜੇ ਨੂੰ ਰਿਸ਼ਤਿਆਂ ਨੂੰ ਲੈ ਕੇ, ਤੇ ਫਿਰ ਮੈਨੂੰ ਲੱਗਦਾ ਉਹਦੇ ਨਾਲੋਂ ਅੱਛਾ ਹੈ ਕਿ ਤੁਸੀਂ ਇੱਕ ਬੱਚਾ ਅਡਾਪਟ ਕਰ ਲਓ।
ਨਾ। ਜਿਹੜੀ ਬੰਗਲੌਰ ਦਿੱਲੀ ਦਾ ਤੁਸੀਂ ਹਵਾਲਾ ਦਿੱਤਾ ਹੈਗਾ, ਜਿਹੜਾ ਸਰਵੇਖਣ ਹੈ, ਹਾਂ ਸਰਵੇ ਦੇ ਵਿੱਚ ਹੈ, ਮਤਲਬ ਫਿਰ ਤੇ ਉਹ ਜਿਹੜਾ ਉਹ ਨਾ ਮਾਪਿਆਂ ਨੂੰ ਜਾਂ ਬਜ਼ੁਰਗਾਂ ਨੂੰ ਸਾਡਾ ਖਾਨਦਾਨ, ਸਾਡਾ ਵੰਸ਼,
ਇਹ ਸਰਵੇ 'ਚ ਕਿਹਾ ਮੁੰਡੇ ਕੁੜੀਆਂ ਨੇ ਬੱਚਾ ਅਡਾਪਟ ਕਰ ਤਾਂ ਲਿਆ,
ਪਰ ਜਿਹੜਾ ਖੂਨ ਦਾ ਰਿਸ਼ਤਾ,
ਤੇ ਉਹਦੇ ਲਈ ਫਿਰ ਜਿਹੜਾ ਹਸਬੈਂਡ ਵਾਈਫ ਦਾ ਕਲੇਸ਼ ਆ ਰੋਜ਼ ਦਾ, ਉਹ ਜਾਂ ਤੇ ਮੁੰਡੇ ਕੁੜੀਆਂ ਸਮਝਦਾਰ ਬਣ ਜਾਣ, ਬਾਹਰ ਨਾ ਜਾਣ, ਨਿੱਤ ਦਾ ਕਲੇਸ਼ ਨਾ ਕਰਨ, ਬੁੱਢੇ ਮਾਪਿਆਂ ਨੂੰ ਰੋਜ਼ ਤਮਾਸ਼ਾ ਨਾ ਦਿਖਾਣ, ਚੰਗੀ ਔਲਾਦ ਬਣ ਕੇ ਜਿਹਦੇ ਮਾਪਿਆਂ ਨੂੰ ਸੁੱਖ ਦੇਣਾ, ਕਿਸੇ ਦੀ ਧੀ ਵਿਆਹ ਕੇ ਲੈ ਕੇ ਆਉਂਦੇ ਪਏ ਹੋ, ਉਹਨੂੰ ਖੁਸ਼ੀ-ਖੁਸ਼ੀ ਰੱਖਣਾ, ਫਿਰ ਤਾਂ ਤੁਸੀਂ ਵਿਆਹ ਕਰੋ।
ਇਦਾਂ ਦੇ ਕਿੰਨੇ ਕੁ ਟੱਬਰ ਹੋਣਗੇ ਜਿਹੜੇ ਪਰੇਸ਼ਾਨ ਨੇ?
ਸਾਰੇ ਮੇਰੇ ਕੋਲ ਤੇ ਰੋਜ਼ ਹੀ ਜੋ ਸਵੇਰ ਤੋਂ ਸ਼ੁਰੂ ਹੁੰਦਾ ਹੈ, ਦੀਦੀ ਘਰ ਵਾਲਾ ਸਾਡੀ ਸੁਣਦਾ ਨਹੀਂ ਹੈ, ਮਾਂ ਦੀ ਸੁਣਦਾ ਹੈ, ਕਲੇਸ਼ ਹੁੰਦਾ ਹੈ, ਬਾਹਰ ਜਨਾਨੀ ਰੱਖੀ ਹੋਈ ਹੈ, ਉਹ ਕਹਿੰਦਾ ਮੈਨੂੰ ਤਲਾਕ ਦੇ ਦੇ। ਦੋ ਦੋ ਬੱਚੇ ਜੰਮ ਕੇ ਕਹਿੰਦੇ ਪਏ ਸਾਨੂੰ ਤਲਾਕ ਦੇ
ਤਲਾਕ ਦੇ ਦਿਓ।
ਤੇ ਹੁਣ ਕੁੜੀ ਕਿੱਥੇ ਜਾਵੇ? ਕੁੜੀ ਦਾ ਫੇਸ ਪੂਰਾ ਖਰਾਬ ਹੋ ਚੁੱਕਾ, ਪਿਗਮੈਂਟੇਸ਼ਨ ਨਾਲ ਭਰ ਗਿਆ, ਪੀਰੀਅਡਸ ਨਹੀਂ ਕੁੜੀ ਨੂੰ ਆਉਂਦੇ, ਅੱਡੇ ਢਿੱਡ ਹੋ ਗਏ ਹੈ, ਡਿਪਰੈਸ਼ਨ 'ਚ ਚਲੇ ਗਈ ਹੈ। ਦੋ ਬੱਚੇ ਜੰਮ ਕੇ ਬੰਦਾ ਜਨਾਨੀ ਨੂੰ ਕਹਿ ਰਿਹਾ ਮੈਨੂੰ ਤਲਾਕ ਦੇ, ਮੈਂ ਬਾਹਰ ਜਨਾਨੀ ਦੇ ਨਾਲ ਰਹਿਣਾ। ਇਹ ਹਾਲ ਹੈ ਪੰਜਾਬ ਦਾ। ਇੱਥੇ ਫਿਰ ਕੀ ਕਰੇ ਜਨਾਨੀ? ਸਟਿਲ ਤੁਸੀਂ ਕਹਿੰਦੇ ਹੋ ਕਿ ਵਿਆਹ ਕਰੀਏ। ਉਹ ਕੁੜੀ ਕਹਿੰਦੀ ਮੈਂ ਕਿੱਥੇ ਜਾਵਾਂ? ਕਹਿੰਦੀ ਇੱਕ ਦਿਨ ਤੇ ਮੈਂ ਗੁੱਸੇ ਦੇ ਵਿੱਚ ਸਾਈਨ ਵੀ ਕਰਤੇ, ਫਿਰ ਮੇਰੇ ਸਹੁਰੇ ਨੇ ਪੇਪਰ ਫੜਿਆ, ਉਹਨੂੰ ਫਾੜਤਾ ਕਿ ਪੁੱਤ ਐਦਾਂ ਨਹੀਂ ਕਰਨਾ, ਐਦਾਂ ਕਿੱਦਾਂ।
ਦੋ ਨਿਆਣੇ ਜੰਮ ਕੇ ਵੀ ਹਲੇ ਭੁੱਖ ਆ,
ਕੋਈ ਹੋਰ ਬਾਹਰ ਜਨਾਨੀ ਪਸੰਦ ਆ ਗਈ, ਜਿਹੜੀ ਪਸੰਦ ਆਈ ਉਹਨੇ ਵੀ ਆਪਣਾ ਗਾਂਹ ਬੰਦਾ ਛੱਡਿਆ ਹੋਇਆ।
ਕਰ ਲਓ ਗੱਲ।
ਦੇਖੋ ਤੁਸੀਂ, ਉਹਨੇ ਬੱਚੇ ਛੱਡੇ ਹੋਏ। ਫਿਰ ਤੁਸੀਂ ਦੱਸੋ ਵਿਆਹ ਨਾਮ ਦੀ ਕੀ ਚੀਜ਼ ਹੈ, ਕੀ ਵਫਾਦਾਰੀ ਹੈ? ਵਿਆਹ ਤਾਂ ਕਰੋ ਜੇ ਇੱਕ ਦੂਜੇ ਨਾਲ ਵਫਾਦਾਰ ਰਹਿ ਸਕਦੇ ਹੋ, ਇੱਕ ਦੂਜੇ ਨੂੰ ਅੱਛੀ ਜ਼ਿੰਦਗੀ ਦੇ ਸਕਦੇ ਹੋ।
ਮਤਲਬ ਆਪਾਂ ਫਿਰ ਫਿਲਮਾਂ 'ਚ ਹੀ ਕਹਾਣੀਆਂ ਚੰਗੀਆਂ ਲੱਗਦੀਆਂ ਨਾ, ਸੱਤ ਜਨਮਾਂ ਦਾ ਪਿਆਰ ਪਿਊਰ ਵਾਲਾ ਤੇ ਫਿਲਮਾਂ ਲਈ ਹੋਰ ਤੇ ਫਿਰ ਖਤਮ ਹੋ ਗਿਆ,
ਫਿਲਮਾਂ ਵਾਂਗ ਤੁਸੀਂ ਨਾ ਦੁਨੀਆ 'ਚ ਵਿਚਰ ਨਹੀਂ ਰਹੇ ਹੋ। ਮੇਰੇ ਕੋਲ ਤੇ ਰੋਜ਼ ਕੇਸ ਆਉਂਦੇ ਪਏ, ਰੋਜ਼ ਕੇਸ ਆ ਰਹੇ ਆ ਵੀ ਬੰਦਿਆਂ ਨੇ ਜਨਾਨੀਆਂ ਦਾ ਜੀਣਾ ਦੁਸ਼ਵਾਰ ਕੀਤਾ, ਜਨਾਨੀਆਂ ਨੇ ਬੰਦਿਆਂ ਦਾ,
ਉੱਥੋਂ ਨਸ਼ਾ ਆ ਜਾਂਦਾ ਫਿਰ।
ਉੱਤੋਂ ਨਸ਼ਾ ਆ ਜਾਂਦਾ। ਇਹ ਸਭ ਚੀਜ਼ਾਂ ਹੋ ਰਹੀਆਂ। ਇਹ ਐਂਡਲੈਸ ਗੱਲਾਂ, ਇਹ ਗੱਲਾਂ ਕਦੀ ਖਤਮ ਨਹੀਂ ਹੋਣੀਆਂ, ਸਾਨੂੰ ਹੀ ਚੇਂਜ ਹੋਣਾ ਪੈਣਾ। ਇੱਕ ਦੂਜੇ ਨਾਲ ਐਡਜਸਟ ਕਰੋ ਜਿੰਨੀ ਦੇਰ ਕਰ ਸਕਦੇ ਹੋ, ਪਿਆਰ ਮੁਹੱਬਤ ਨਾਲ ਰਹੋ। ਔਰ ਜਿਹੜੇ ਬਾਹਰ ਜਾ ਰਹੇ ਆ ਉਹਨਾਂ ਨੂੰ ਬਾਹਰ ਜਾ ਕੇ ਵੀ ਕੀ ਮਿਲਣਾ? ਆਪਣੀ ਜਨਾਨੀ, ਆਪਣੇ ਬੱਚੇ ਜੰਮ ਕੇ ਤੁਸੀਂ ਬਾਹਰ ਜਾ ਰਹੇ ਹੋ, ਕੀ ਕਰਨ ਜਾ ਰਹੇ ਹੋ, ਕਿਉਂ ਜਾ ਰਹੇ ਹੋ?
ਕੋਈ ਚਾਰ ਦਿਨ ਦੀ ਚਾਂਦਨੀ ਵਾਲਾ ਕੰਮ ਹੀ ਹੈ ਨਾ ਜੀ।
ਫਿਰ ਪਿਆਰ ਹੋ ਗਿਆ ਤੁਹਾਨੂੰ, ਦੁਬਾਰਾ ਪਿਆਰ ਹੋ ਗਿਆ ਕਿਸੇ ਹੋਰ ਦੇ ਨਾਲ, ਤੇ ਜਿਹਦੇ ਨਾਲ ਪਹਿਲਾਂ ਵਿਆਹ ਕੀਤਾ ਉਹ ਕੀ ਸੀਗਾ?
ਉਹ ਕੀ ਸੀ? ਇਹ ਸਿਰਫ ਆਪਣੇ ਪੰਜਾਬੀ ਭਾਈਚਾਰੇ ਕਿ ਦੂਜੇ ਭਾਈਚਾਰੇ 'ਚ ਹੀ ਸੇਮ ਸਮੱਸਿਆ ਹੈ?
ਪੰਜਾਬ 'ਚ ਜ਼ਿਆਦਾ, ਫੋਰਨ 'ਚ ਵੀ ਇੰਨਾ ਨਹੀਂ ਹੈਗਾ, ਪੰਜਾਬ 'ਚ ਜ਼ਿਆਦਾ।
ਹੂੰ ਉਹ ਤਾਂ ਸਾਡੇ ਨਾਲੋਂ ਜ਼ਿਆਦਾ ਐਡਵਾਂਸ ਨੇ ਫੋਰਨ ਵਾਲੇ ਤੇ।
ਫੋਰਨ ਦੀ ਇੱਕ ਗੱਲ ਬਹੁਤ ਅੱਛੀ ਹੈ, ਉਹ ਜਿੰਨੀ ਦੇਰ ਰਹਿੰਦੇ ਕਮਿਟਿਡ ਰਹਿੰਦੇ ਆ, ਛੱਡ ਕੇ ਜਦੋਂ ਛੱਡਣਾ ਹੈ ਨਾ ਇੱਕ ਦੂਜੇ ਨੂੰ ਦੱਸ ਦਿੰਦੇ ਆ ਵੀ ਹੁਣ ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, it's over. ਉਹ ਦੱਸ ਕੇ ਛੱਡਦੇ ਆ।
ਤੇ ਉੱਥੇ ਜੇ ਨਹੀਂ ਕੁੜੀਆਂ ਨੂੰ ਪਤਾ ਚੱਲ ਜਾਂਦਾ ਬੰਦਾ ਬਾਹਰ ਹੈ, ਉਹ ਸਿੱਧਾ ਕਹਿੰਦੀਆਂ ਛੱਡ ਦੇ। ਉੱਥੇ ਆਪਣੇ ਪੰਜਾਬ ਵਾਂਗੂ ਨਹੀਂ ਮਗਰ ਮਗਰ ਨਹੀਂ ਫਿਰਦੀਆਂ, ਨਾ ਛੱਡੀ ਨਾ ਛੱਡੀ, ਮੈਂ ਕਿਵੇਂ ਰਹੂੰਗੀ ਤੇਰੇ ਬਿਨਾਂ ਹੀ, ਕਹਿੰਦੇ ਛੱਡ। ਉੱਥੇ ਦੀ ਸਰਕਾਰ ਪੂਰਾ ਖਰਚਾ ਦਿੰਦੀ ਨਾ ਬੱਚਿਆਂ ਨੂੰ, ਸਭ ਕੁਝ ਦਿੰਦੀ। ਜੇ ਤੁਸੀਂ ਡਾਊਨ ਦੀ ਲਾਈਨ ਦੋ ਚਾਰ ਸਾਲ ਬਾਅਦ ਬੰਦੇ ਨੂੰ ਜਾਂ ਜਨਾਨੀ ਨੂੰ ਛੱਡਣਾ ਹੀ ਹੈ, ਫਿਰ ਇੰਨਾ ਪੈਸਾ ਵਿਆਹ 'ਚ ਕਿਉਂ ਲਾਉਂਦੇ ਹੋ? ਇੰਨੀ ਇਨਵੈਸਟਮੈਂਟ ਕਿਉਂ ਕਰਦੇ ਹੋ?
ਹਾਂ,
ਇੰਨਾ ਗਹਿਣਾ, ਇੰਨਾ ਪੈਸਾ ਕਿਉਂ ਮਾਂ ਪਿਓ ਨੂੰ, ਲੱਖਾਂ ਰੁਪਏ ਮਾਂ ਪਿਓ ਨੂੰ ਕਿਉਂ ਬੇਵਕੂਫ ਬਣਾਉਂਦੇ ਹੋ?
ਲੱਖਾਂ ਰੁਪਏ, ਲੱਖਾਂ ਰੁਪਏ।
ਜੇ ਤੁਹਾਨੂੰ ਵਿਆਹ ਤੋਂ ਬਾਅਦ ਕੋਈ ਹੋਰ ਹੀ ਪਸੰਦ ਆਉਣਾ ਸੀਗਾ ਤੇ ਤੇ ਪਹਿਲਾਂ ਹੀ ਉਹਨੂੰ ਪਸੰਦ ਕਰਕੇ ਉਹਦੇ ਨਾਲ ਹੀ ਵਿਆਹ ਕਰ ਲੈਂਦੇ।
ਅੱਜ ਕੱਲ੍ਹ ਅੱਜ ਕੱਲ੍ਹ ਤੇ ਪ੍ਰੀ ਵੈਡਿੰਗ ਤੇ ਦਸ ਦਸ ਲੱਖ ਰੁਪਏ ਲਾ ਦਿੰਦੇ ਹੈਗੇ ਜੀ।
ਦੇਖੋ, ਮੈਂ ਤਾਂ ਹੀ ਤੁਹਾਨੂੰ ਕਿਹਾ ਸੀ ਵੀ ਵਿਆਹ ਸਿਰਫ ਪੰਜ ਬੰਦੇ ਆਉਣ, ਉਹ ਵੀ ਪਹਿਲਾਂ ਮੁੰਡੇ ਨੂੰ ਪੁੱਛ ਲਓ ਵੀ ਵਿਆਹ ਤੋਂ ਬਾਅਦ ਤੂੰ ਫੇਰ ਤਾਂ ਨਹੀਂ ਕਿਤੇ ਹੋਰ ਜਾਣਾ, ਜੇ ਜਾਣਾ ਤੇ ਪਹਿਲਾਂ ਹੋਇਆ, ਜਾਂ ਫਿਰ ਉਹਦੇ ਨਾਲ ਹੀ ਵਿਆਹ ਕਰ ਲੈ ਭਰਾਵਾ, ਮੇਰੀ ਜ਼ਿੰਦਗੀ ਨਾ ਬਰਬਾਦ ਕਰੀ।
ਉਹਨਾਂ ਮੈਂ ਸ਼ਾਇਦ ਪਹਿਲਾਂ ਵੀ ਜ਼ਿਕਰ ਕੀਤਾ ਕਿ ਨਾ ਬੜੇ ਅੱਛੇ ਰਾਈਟਰ ਨੇ ਸਰਬਜੀਤ ਕੌਰ ਸੋਹਲ ਨੇ, ਉਹ ਕਹਿੰਦੇ ਵਿਆਹ ਅਸਲ ਦੇ ਵਿੱਚ ਇੱਕ ਸਕੈਮ ਬਣ ਗਿਆ, ਸੋਸ਼ਲ ਸਕੈਮ ਹੈ, ਸੋਸ਼ਲ ਸਕੈਮ ਹੀ ਹੋ ਗਿਆ ਨਾ।
ਸਕੈਮ ਬਣ। ਅੱਜ ਕੱਲ੍ਹ ਤੁਸੀਂ ਦੇਖੋ ਵਿਆਹ ਤੇ ਡਿਵੋਰਸ ਦੋਨੋਂ ਇਕੁਅਲੀ ਹੋ ਚੁੱਕੇ। ਵਿਆਹ ਹੋ ਰਿਹਾ, ਡਿਵੋਰਸ ਹੋ ਰਿਹਾ, ਵਿਆਹ ਹੋ ਰਿਹਾ, ਡਿਵੋਰਸ ਹੋ ਰਿਹਾ। ਡਿਵੋਰਸ ਨੂੰ ਵੀ ਉਨੀ ਰਿਸਪੈਕਟ ਮਿਲਣੀ ਸ਼ੁਰੂ ਹੋ ਗਈ ਜਿੰਨੀ ਵਿਆਹ ਨੂੰ ਮਿਲਦੀ ਸੀ। ਨਹੀਂ ਸੀਰੀਅਸਲੀ, ਹਾਂ, ਕੋਈ ਲਾਨਤ ਨਹੀਂ, ਨਹੀਂ ਬਣੀ ਡਿਵੋਰਸ।
ਡਿਵੋਰਸ ਨੂੰ ਰਿਸਪੈਕਟ ਕੋਈ ਲਾਹਨਤ ਤਾਂ ਨਹੀਂ ਬਣਦਾ ਹੈਗਾ।
ਕੱਲ੍ਹ ਪਰਸੋਂ ਮੈਂ ਕਿੱਥੇ ਸੁਣਦੀ ਪਈ ਸੀਗੀ, ਉਹ ਫਲਾਣੇ ਦੇ ਮੁੰਡੇ ਦਾ ਤਲਾਕ ਹੋ ਗਿਆ, ਉਹ ਨਹੀਂ ਬਣੀ, ਆਪਾਂ ਚਲ ਚੰਗਾ ਕੀਤਾ ਛੱਡਤਾ, ਚਲੋ ਸੈਕਿੰਡ ਮੈਰਿਜ, ਥਰਡ ਮੈਰਿਜ, ਬੜੇ ਆਮ ਵਰਡ ਲੱਗਣ ਲੱਗ ਪਏ। ਪਹਿਲਾਂ ਹਾਏ ਤਲਾਕ ਹੋਣ ਲੱਗਾ, ਹਾਏ ਹਾਏ ਲੋਕਾਂ ਨੂੰ ਕੀ ਕੀ ਹੋ ਜਾਣਾ ਸੀਗਾ। It's very common ਹੋ ਗਿਆ ਹੁਣ। ਪਤਾ ਨਹੀਂ ਅਸੀਂ ਇੰਨੇ ਜ਼ਿਆਦਾ ਮਾਡਰਨ ਹੋ ਚੁੱਕੇ ਹਾਂ ਜਾਂ ਕੀ ਹੋ ਚੁੱਕਿਆ ਹੈ, ਜਾਂ ਸਾਡੇ ਤੋਂ ਸਾਂਭਿਆ ਨਹੀਂ ਜਾਂਦਾ ਆਪਣਾ ਆਦਮੀ ਜਾਂ ਜਨਾਨੀ, ਕੀ ਕਾਰਨ ਹੈ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ ਸਮਾਜ।
ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਨੇ।
ਅਰਦਾਸ ਹੀ ਕਰ ਸਕਦੇ ਹੋ ਕਿ ਸੱਚੇ ਪਾਤਸ਼ਾਹ ਸਾਡੀ ਜ਼ਿੰਦਗੀ 'ਚ ਉਹ ਇਨਸਾਨ ਭੇਜੀ ਜੋ ਵਫਾਦਾਰ ਰਹਿ ਸਕੇ, ਜਿਹਨੇ ਕੱਲ੍ਹ ਨੂੰ ਥੋੜ੍ਹੇ ਸਾਲਾਂ ਨੂੰ ਜਾ ਕੇ ਆਪਣੇ ਰੰਗ ਦਿਖਾਣੇ ਤੋਂ ਚੰਗਾ ਫਿਰ ਨਾ ਹੀ ਭੇਜੀ, ਮੈਂ ਇਕੱਲੀ ਹੋ ਠੀਕ ਹਾਂ।
ਅੱਛਾ, ਮੈਨੂੰ ਬੜੀ ਹੈਰਾਨੀ, ਮੰਨ ਲਓ ਜਦੋਂ ਆਪਾਂ ਸਿੱਖ ਧਰਮ ਦੀ ਗੱਲ ਕਰਦੇ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਸ਼ੀਰਵਾਦ, ਜੇ ਕੋਈ ਹਿੰਦੂ ਧਰਮ ਦੀ ਰੀਤੀ ਬੇਦੀ ਦੇ ਜ਼ਰੀਏ ਕਰਨ, ਅਸੀਂ ਗੁਰੂ ਦੀ ਹਾਜ਼ਰੀ 'ਚ ਗੁਰੂ ਦਾ ਆਸ਼ੀਰਵਾਦ ਲੈ ਕੇ ਵਿਆਹ ਕਰਦੇ ਹੈਗੇ ਨਾ, ਫਿਰ ਵੀ ਅਸੀਂ ਡਿਵੋਰਸ ਤੱਕ ਪਹੁੰਚ ਜਾਂਦੇ ਹਾਂ, ਤੋੜਨ ਤੱਕ ਪਹੁੰਚ ਜਾਂਦੇ ਹਾਂ। ਫਿਰ ਅਸੀਂ ਗੁਰੂ ਸਾਹਿਬ ਨੂੰ ਕਿਉਂ ਹਾਜ਼ਰ ਨਾਜ਼ਰ ਕਰਕੇ ਵਿਆਹ ਕਰਾਇਆ ਨਾ? ਫਿਰ ਤੇ ਕਹਿੰਦੇ ਕੋਈ ਨਹੀਂ, ਫਿਰ ਤਾਂ ਉਹ ਕੋਰਟ ਮੈਰਿਜ ਹੀ ਠੀਕ ਹੈ।
ਕੋਰਟ ਮੈਰਿਜ,
ਅਸੀਂ ਤਾਂ ਗੁਰੂ ਸਾਹਿਬ ਨੂੰ ਵੀ ਝੂਠੇ ਪਾਈ ਜਾ ਰਹੇ ਹੈਗੇ ਨਾ।
ਗੁਰੂ ਘਰ ਚ ਲਾਵਾਂ ਲੈਂਦੇ ਹੋ ਬਾਬਾ ਜੀ ਦੀ ਹਾਜ਼ਰੀ ਦੇ ਵਿੱਚ।
ਹੂੰ ਹਾਂਜੀ ਹੂੰ
ਜਸਟ ਇਮੈਜਿਨ ਜੇ ਤੁਸੀਂ ਕਿਸੇ ਨਾਲ ਲਾਵਾਂ ਲੈ ਲਈਆਂ, ਚੰਗਾ ਹੈ ਜਾਂ ਮਾੜਾ ਹੈ, ਉਹਦੇ ਨਾਲ ਨਿਭਾਓ ਸਾਰੀ ਉਮਰ।
ਹੂੰ ਹੂੰ ਹੂੰ
ਜਿੱਦਾਂ ਦਾ ਵੀ ਨਿਭਾਓ, ਕਿਉਂਕਿ ਅਸੀਂ ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਉਹਨੂੰ ਆਪਣਾ ਹਸਬੈਂਡ ਤੇ ਆਪਣੀ ਵਾਈਫ, ਉਹ ਲਾਵਾਂ ਦੇ ਵਿੱਚ ਵੀ ਆਉਂਦਾ ਵੀ ਮੈਂ ਸਾਰੀ ਉਮਰ ਤੂੰ ਚੰਗਾ ਹੈ, ਤੂੰ ਮਾੜਾ ਹੈ, ਤੂੰ ਅਮੀਰ ਹੈ, ਗਰੀਬ ਹੈ, ਮੈਂ ਤੇਰੇ ਨਾਲ ਨਿਭਾਵਾਂਗੀ।
ਹੂੰ ਲਾਵਾਂ ਦੇ ਵਿੱਚ ਵੀ ਆਉਂਦਾ।
ਤੇ ਜੇ ਤੁਸੀਂ ਬਾਬਾ ਜੀ ਨੂੰ ਚੀਟ ਕਰ ਸਕਦੇ ਹੋ, ਫਿਰ ਤੁਸੀਂ ਕਿਸੇ ਨੂੰ ਵੀ ਕਰ ਸਕਦੇ।
ਕਿਸੇ ਨੂੰ ਫਿਰ ਤਾਂ ਕੋਰਟ ਮੈਰਿਜ ਕਰਾ ਲਓ, ਟੁੱਟ ਗਿਆ ਆਪੇ ਕਰਾ ਲਓ, ਆਪੇ ਤੋੜੋ ਜੀ ਗੱਲ ਆਪੇ
ਆਪੇ ਸਾਈਨ ਕਰ ਲਓ, ਆਪੇ ਡਿਵੋਰਸ ਤੇ ਵੀ ਸਾਈਨ ਕਰ ਲਓ। ਜਿਹੜਾ ਬੰਦਾ ਗੁਰੂ ਘਰ ਲਾਵਾਂ ਲੈ ਕੇ ਮੁੱਕਰ ਜਾਵੇ ਜਾਂ ਬਾਹਰ ਚਲਾ ਜਾਵੇ, ਉਹਨੂੰ ਸੱਟ ਬੜੀ ਤਕੜੀ ਪੈਂਦੀ ਫਿਰ। ਉਹ ਬੰਦਾ ਕਦੀ ਲਾਈਫ 'ਚ ਰਾਈਜ਼ ਨਹੀਂ ਕਰੇਗਾ, ਕਦੀ ਕੁਛ ਨਹੀਂ ਕਰ ਪਾਏਗਾ। ਜਿਹਨੇ ਰੱਬ ਨੂੰ ਹੀ ਧੋਖਾ ਦੇ ਦਿੱਤਾ, ਜਿਹੜਾ ਰੱਬ ਦਾ ਨਹੀਂ ਬਣਿਆ, ਉਹ ਕਿਸੇ ਦਾ ਨਹੀਂ ਬਣ ਸਕਦਾ।
ਚਲੋ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਫਿਰ ਸਾਨੂੰ ਟਾਈਮ ਦਿੱਤਾ ਹੈ ਤੇ ਅਸੀਂ ਬੜੇ ਤੁਹਾਡੇ ਸ਼ੁਕਰਗੁਜ਼ਾਰ ਹਾਂ ਜੀ।
Thank you so much.